ਘਰ ਵਿੱਚ ਧੀ ਅਤੇ ਅੱਗ ਉੱਤੇ ਘੀ ਸੁੰਨਾ, ਛੱਡੀਏ ਨਾ ਕਦੇ ਵੀ, ਸਿਆਣਿਆਂ ਨੇ ਬੋਲ ਆਖੇ। ਦੁੱਧੋਂ ਗਈ ਗਾਂ ਨੂੰ ਤੇ ਬੁੱਢੀ ਹੋਈ ਮਾਂ ਨੂੰ, ਘਰ ਚੋਂ ਨਹੀਂ ਕੱਢੀਦਾ, ਸਿਆਣਿਆਂ ਨੇ ਬੋਲ ਆਖੇ। ਵੱਡੇ ਭੈਣ ਭਾਈ ਅਤੇ ਬੁੱਢੇ ਬਾਪ ਮਾਈ, ਜਿੰਦੇ ਘਰ ਦੇ ਨੇ ਹੁੰਦੇ, ਸਿਆਣਿਆਂ ਨੇ ਬੋਲ ਆਖੇ। ਸਾਨ੍ਹ ਕਹਿੰਦੇ ਭੂਸਰੇ ਨੂੰ, ਰਾਹ ਜਾਂਦੇ ਖੁਸਰੇ ਨੂੰ, ਛੇੜੀਦਾ ਨਾ ਕਦੇ ਵੀ, ਸਿਆਣਿਆਂ ਨੇ ਬੋਲ ਆਖੇ। ਕਿਸੇ ਦੀ ਸਵਾਤ ਨੂੰ ਤੇ ਮੱਲ ਦੀ ਖੁਰਾਕ ਨੂੰ, ਤੱਕੀਏ ਨਾ ਕਦੇ ਵੀ, ਸਿਆਣਿਆਂ ਨੇ ਬੋਲ ਆਖੇ। ਚਿੱਟੇ ਦੀ ਤਸਕਰੀ ਤੇ ਮੌਤ ਨੂੰ ਮਸ਼ਕਰੀ, ਕਰੀਏ ਨਾ ਕਦੇ ਵੀ, ਸਿਆਣਿਆਂ ਨੇ ਬੋਲ ਆਖੇ। ਭਗਤੀ 'ਚ ਸਾਧ ਨੂੰ ਤੇ ਮਸਤੀ 'ਚ ਨਾਗ ਨੂੰ, ਛੇੜੀਦਾ ਨਹੀਂ ਕਦੇ ਵੀ, ਸਿਆਣਿਆਂ ਨੇ ਬੋਲ ਆਖੇ। ਨਸ਼ੇ ਵਿੱਚ ਮੱਲ ਅਤੇ ਯਾਰੀ ਵਿੱਚ ਛੱਲ ਮਾੜਾ, ਲੱਗਦੇ ਨਾ ਸਿਰੇ ਇਹ, ਸਿਆਣਿਆਂ ਨੇ ਬੋਲ ਆਖੇ। ਹਰ ਕੰਮ 'ਚ ਦਲਾਲ ਅਤੇ ਮੱਛੀਆਂ ਨੂੰ ਜਾਲ ਪਾਉਣਾ ਪੈਂਦਾ ਹੈ ਜ਼ਰੂਰੀ ਇਹ, ਸਿਆਣਿਆਂ ਨੇ ਬੋਲ ਆਖੇ। ਦਿੱਤੀ ਵੱਡਿਆਂ ਦੀ ਮੱਤ ਅਤੇ ਕੱਢੇ ਹੋਏ ਤੱਤ, ਕੰਮ ਆਉਣ ਸਾਰੀ ਉਮਰ ਇਹ, ਸਿਆਣਿਆਂ ਨੇ ਬੋਲ ਆਖੇ। Majida ਲਿਖਦਾ ਹੈ ਸੱਚੀਆਂ ਕਹਾਵਤਾਂ ਨੇ ਪੱਕੀਆਂ, ਸੱਚ ਨਹੀਂ ਲੁਕਦਾ, ਸਿਆਣਿਆਂ ਨੇ ਬੋਲ ਆਖੇ। ਸੱਚ ਨਹੀਂਓਂ ਲੁਕਦਾ, ਸਿਆਣਿਆਂ ਨੇ ਬੋਲ ਆਖੇ।